ਐਡੀਲੇਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਸੌ ਸਾਲ ਪੁਰਾਣਾ, ਔਰ ਉਹ ਗੁਰਦੁਆਰਾ ਸਾਹਿਬ ਨੂੰ ਵੀ ਤੁਸੀਂ ਤੋੜ ਨਹੀਂ ਸਕਦੇ, ਉਹਦੀ ਇੱਟ ਵੀ ਚੇਂਜ ਨਹੀਂ ਕਰ ਸਕਦੇ, ਉਹ ਹੈਰੀਟੇਜ ਬਿਲਡਿੰਗ ਦੇ ਵਿੱਚ ਆ ਗਿਆ। ਹੁਣ ਆ ਦੇਖੋ, ਤੁਹਾਨੂੰ ਲੱਗ ਰਿਹਾ ਕਿ ਅਸੀਂ ਕਿਸੇ ਕਿੱਦਾਂ ਕਿੰਨਾ ਸੋਹਣਾ ਪਿੰਡ ਹੈ। ਔਰ ਇਹ ਜਿਹੜਾ ਪਿੰਡ ਹੈ ਇਹ ਜਰਮਨੀਆਂ ਦਾ ਪਿੰਡ ਹੈ ਔਰ ਲੋਕ ਸਪੈਸ਼ਲ ਇਹਨੂੰ ਇੱਥੇ ਦੇਖਣ ਆਉਂਦੇ ਨੇ ਦੂਰ ਦੂਰ।
ਜੀ।
ਆ ਉਹ ਪੁੱਛੀ ਮਾੜਾ ਬਣਾ ਸਕਦੇ ਵੀਡੀਓ? ਤੁਹਾਨੂੰ ਇੱਕ ਚੀਜ਼ ਦਿਖਾਣਾ ਇੱਥੇ, ਹੱਥ ਵਿਖਾਉਣ ਲੱਗੇ ਆ ਜਿਹੜੇ ਖਾਲਸੇ ਦੇ ਜੰਗਜੂ ਸਮਾਨ ਜਿਹੜਾ ਹੁੰਦਾ। ਤੇ ਇਹ ਦੇਖੋ, ਇਹ ਲੋ ਟੋਪ ਹੈ ਤੇ ਕਿੰਨਾ ਦੋ ਹਜ਼ਾਰ ਛੇ ਸੌ ਨੱਬੇ ਰੁਪਏ ਡਾਲਰ ਦਾ। ਤੇ ਹੀਰਾ ਸਿੰਘ ਜੀ, ਇਹ ਹੱਥ ਦਿਖਾਇਓ ਮਾੜਾ ਜਿਹਾ ਮੈਨੂੰ।
ਹਾਂਜੀ, ਆਹ ਕਰੋ ਜੀ ਦਰਸ਼ਨ ਹੱਥ ਦੇ, ਕਿਸ ਤਰ੍ਹਾਂ ਯੋਧੇ ਜੰਗਾਂ ਵਿੱਚ ਸੇਫਟੀ ਰੱਖਦੇ ਸੀ।
ਹਾਂ
ਪ੍ਰੋਪਰ ਉਂਗਲਾਂ ਵਰਕ ਕਰਦੀਆਂ, ਗੁੱਟ ਤੋਂ ਕੰਮ ਕਰਦਾ।
ਹੂੰ
ਇਹਦੇ ਅੰਦਰ ਬਾਬਾ ਜੀ ਓਰੀਜਨਲ ਲੈਦਰ ਲਾਇਆ ਹੋਇਆ ਤਾਂ ਕਿ ਇਹ ਜਿਹੜਾ ਲੋਹਾ ਹੱਥ ਨੂੰ ਨਾ ਕੱਟੇ, ਬਾਹਰੋਂ ਵੱਜੀ ਹੋਈ ਜਿਹੜੀ ਕਿਰਪਾਨ ਆ ਉਹ ਤੁਹਾਡਾ ਹੱਥ ਨਾ ਕੱਟੇ।
ਓਰੀਜਨਲ ਲੈਦਰ ਲੱਗਿਆ ਹੋਇਆ, ਹੂੰ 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 ਆ ਬਣੇ ਹੋਏ ਨੇ।
ਹਾਂਜੀ
ਔਰ ਅੱਛਾ, ਜ਼ਿਆਦਾ ਮਹਿੰਗਾ ਨਹੀਂ ਹੈ, ਜੇ ਕਿਸੇ ਨੇ ਮੰਗਾਣਾ ਸੀ ਸ਼ਾਪ ਦਾ ਨੰਬਰ ਦੇ ਦਿੰਦੇ ਆ।
ਜੀ।
ਠੀਕ ਹੈ ਜੀ।
ਇਹ ਆਲਮੋਸਟ ਚਾਰ ਸੌ ਡਾਲਰ ਦੇ ਕਰੀਬ, ਸਾਢੇ ਤਿੰਨ ਸੌ ਡਾਲਰ ਹਾਂ
ਸਾਢੇ ਤਿੰਨ ਸੌ ਡਾਲਰ ਦਾ, ਸਾਢੇ ਤਿੰਨ ਸੌ ਡਾਲਰ ਦਾ, ਪੰਦਰਾਂ ਕੁ ਹਜ਼ਾਰ ਰੁਪਏ ਦਾ ਬਣਦਾ ਇਹ, ਪੰਦਰਾਂ ਅਠਾਰਾਂ ਕੁ ਹਜ਼ਾਰ ਰੁਪਏ ਦਾ ਬਣਦਾ।
ਜੀ, ਅਠਾਰਾਂ ਕੁ ਹਜ਼ਾਰ ਦਾ ਜੀ।
ਔਰ ਦੋ ਹੱਥ ਜਿਹੜੇ ਨੇ ਅਠਾਰਾਂ ਹਜ਼ਾਰ ਦਾ,
ਹਾਂਜੀ ਹਾਂਜੀ, ਉਹਦੇ ਵਿੱਚ ਇੱਕ ਅਲੱਗ ਆ ਵੀ ਹੈ ਜੀ,
ਇੱਕ ਇਹ ਵੀ ਹੈ।
ਅਲੱਗ ਤਰ੍ਹਾਂ ਦੇ ਨੇ ਇਹ, ਤਲਵਾਰ ਵਾਲੇ ਅਲੱਗ ਆ ਤੇ ਜੰਗ ਵਾਲੇ ਅਲੱਗ ਆ।
ਬਿਲਕੁਲ ਬਿਲਕੁਲ ਜੀ,
ਇਹ ਜੰਗ, ਇਹ ਪ੍ਰੋਪਰ ਵਰਦੀ ਹੈ ਜੀ ਜੰਗ ਦੀ।
ਇਹ ਸਾਰਾ ਜੰਗਜੂ ਦਾ ਸਮਾਨ ਪਿਆ ਇੱਥੇ। ਉਹ ਬਾਕੀ ਆਪਣੇ ਤਾਂ ਇਹ ਕੰਮ ਦਾ ਇਹ ਹੈਗਾ ਜੀ। ਇੱਥੇ ਦਾ ਕੰਟੈਕਟ ਨੰਬਰ, ਫੋਨ ਨੰਬਰ। ਹਾਂ, ਤੁਸੀਂ ਜੇ ਕਿਤੇ ਕਿਸੇ ਦਾ ਮਨ ਬਣਦਾ ਹੁੰਦਾ ਵੀ ਅਸੀਂ ਖਰੀਦ ਲਈਏ, ਦੇਖ ਤਾਂ ਲਿਆ। ਹੁਣ ਆਹ ਦੇਖੋ ਕਿੰਨੇ ਸੋਹਣੇ ਘਰ ਬਣੇ ਹੋਏ ਨੇ। ਇਹ ਅਸੀਂ ਐਦਾਂ ਲੱਗ ਰਿਹਾ ਜਿਵੇਂ ਜਰਮਨ 'ਚ ਆ ਗਏ ਹੁੰਨੇ ਆ, ਪਰ ਇੱਕ ਚੀਜ਼ ਮਿਸ ਕਰਦੇ ਆ ਵੀ ਸਾਡਾ ਪੰਜਾਬ ਕਿਉਂ ਨਹੀਂ ਸਾਂਭਿਆ।
ਆਸਟ੍ਰੇਲੀਆ ਤੇ ਜਰਮਨ ਦੋਵਾਂ ਜੀ।
ਦੇਖੋ ਪੁਰਾਣਾ ਪਿੰਡ ਤੇ ਜਰਮਨ ਦਾ ਫਲੈਗ ਵੀ ਉਹ ਸਾਹਮਣੇ ਜਰਮਨ ਦਾ ਫਲੈਗ ਹੈ ਸ਼ਾਇਦ।
ਹਾਂਜੀ,
ਅੱਛਾ, ਆਹ ਗਾਵਾਂ ਗਊਆਂ ਦਾ, ਗਊਆਂ ਦੀ ਖੱਲ।
ਜਿਹੜੀ ਖਾਲੇ ਆ
ਇਹ ਤਾਂ ਪੂਰਾ ਗੱਡੀਆਂ ਤੁਸੀਂ ਇੱਥੇ ਦੇਖੋ, ਹਰ ਨਵੀਂ ਤੋਂ ਨਵੀਂ।
ਫਰਾਰੀ ਖੜੀ ਆ ਪਿੱਛੇ ਮਸ ਜਿਹੜੀ ਚਾਰ ਕੁ ਕਰੋੜ ਦੇ ਕਰੀਬ ਹੈਗੀ ਹੈ ਇੰਡੀਆ।
ਹਾਂਜੀ, ਇਹ ਚਾਰ ਕਰੋੜ ਦੀ ਹੈ ਇੰਡੀਆ 'ਚ।
ਹਾਂਜੀ, ਆ ਪਿੱਛੇ
ਉਹ ਕਿਹੜੀ ਹੈ ਪਿੱਛੇ? ਫਰਾਰੀ ਉਹ ਆ।
ਨਹੀਂ, ਫਰਾਰੀ ਨਹੀਂ ਹੈਗੀ ਜੀ, ਮੈਂ ਗੱਲ ਜੀ।
ਚਲੋ ਆਪਾਂ ਦੇਖਦੇ ਹਾਂ ਨਾਲੇ ਫਿਰ ਉਸ ਤੋਂ ਬਾਅਦ ਪੁਰਾਣਾ ਆ ਗੱਡੀਆਂ ਦੇਖੋ ਤੁਸੀਂ, ਰੁਕੋ ਗਈਆਂ, ਅਸੀਂ ਨਿਕਲਣਾ ਜੀ।
ਪਿੰਡ ਆਉਣ ਵਾਲਾ ਜੀ,
ਇਹ ਹੈਗੀ ਜੀ,
ਇਹ ਫਰਾਰੀ ਹੈ ਜੀ।
ਇਹ ਫਰਾਰੀ ਹੈ।
ਇਹ ਵੀ ਫਰਾਰੀ ਹੈ, ਇਹ ਵੀ ਫਰਾਰੀ ਹੈ। ਨਹੀਂ ਨਹੀਂ, ਇਹ ਕਿਹੜੀ ਹੈ?
ਲੈਂਬੋਰਗਿਨੀ।
ਲੈਂਬਰਗਿਨੀ। ਅੱਛਾ, ਇਹ ਹੈ ਲੈਂਬਰਗਿਨੀ।
ਇਹ ਗੱਡੀ ਲੈਂਬੋਰਗਿਨੀ, ਇਹਨੂੰ ਕਹਿੰਦੇ ਲੈਂਬੋਰਗਿਨੀ।
ਇਹ ਮੈਂ ਸੁਣੀ ਸੁਣੀ ਆ ਗੀਤਾਂ ਗੂਤਾਂ 'ਚ।
ਇਹ ਲੈਂਬੋਰਗਿਨੀ ਇਹਨੂੰ ਕਹਿੰਦੇ ਜੀ।
ਇਹ ਹੈ ਲੈਂਬਰਗਿਨੀ।
ਲੈਂਬੋਰਗਿਨੀ ਉਹ ਦੂਜੀ ਫਰਾਰੀ ਹੈ ਜੀ।
ਅਨੂਪ ਸਿੰਘ ਜੀ ਪੁੱਛ ਰਹੇ ਨੇ ਕਿੱਥੇ ਦਾ ਇਹ। ਅਨੂਪ ਸਿੰਘ ਜੀ, ਇਹ ਆਸਟ੍ਰੇਲੀਆ ਦੇ ਵਿੱਚ ਐਡੀਲੇਟ ਆ, ਪਰ ਹੈਗਾ ਜਰਮਨੀ ਲੋਕਾਂ ਦਾ।
ਐਡੀਲੇਡ ਚ।
ਜਰਮਨੀ ਲੋਕ ਜਿਹੜੇ ਨੇ ਜਰਮਨ ਤੋਂ ਆਏ ਸੀ, ਉਹਨਾਂ ਨੇ ਇਹ ਪਿੰਡ ਵਸਾਇਆ ਸੀ। ਭਰਾਵਾ, ਕਾਰ ਸੇਵਾ ਵਾਲੇ ਬਾਬਿਆਂ ਨੇ ਸਿੱਖਾਂ ਦਾ ਬਹੁਤ ਕੁਝ ਢਾਹ ਤਾ। ਹੁਣ ਬਣਾਉਣਗੇ ਵੀ, ਇੱਕ ਹੈਗਾ ਮਹਾਂਪੁਰਖ ਹੈਗੇ ਨੇ, ਉਹ ਬਣਾਉਣਗੇ। ਹੁਣ ਅਗਰ ਕੋਈ ਬਣਾਵੇ, ਤੁਸੀਂ ਕਿਹੜਾ ਸਾਥ ਦੇਣਾ ਆਪਾਂ ਸਾਰਿਆਂ ਨੇ। ਇੱਕ ਸੋਚ ਹੈਗੀ ਦਾਸ ਦੀ ਵੀ ਵੀ ਇੱਕ ਐਸਾ ਪਿੰਡ ਜਿਹਨੂੰ ਪੁਰਾਤਨ ਤਰੀਕੇ ਦੇ ਨਾਲ ਦੁਬਾਰਾ ਤੋਂ ਬਣਾਇਆ ਜਾਵੇ ਔਰ ਗੁਰੂ ਸਾਹਿਬ ਜੀ ਦਾ ਪਿੰਡ ਹੋਵੇ ਉਹ ਕੋਈ, ਤੇ ਉਹ ਆਪਾਂ ਰਲ ਕੇ ਸਾਰੇ ਪੰਜਾਬੀ ਕਰ ਸਕਦੇ ਆ।
ਸਾਰਿਆਂ ਦੇ ਸਹਿਯੋਗ ਨਾਲ।
ਬਿਲਕੁਲ ਜੀ। ਆ ਸਾਰਾ ਤੁਸੀਂ ਦੇਖੋ, ਸਭ ਲੱਗੇ ਨੇ ਆਪਣੇ ਇੱਥੇ ਤਾਂ ਬਸ ਇਹੀ ਹੈ, ਖਾਓ ਪੀਓ। ਔਰ ਛੁੱਟੀਆਂ ਚੱਲ ਰਹੀਆਂ ਨੇ ਇਹਨਾਂ ਦੀਆਂ, ਔਰ ਪੂਰੀ ਗਰਮੀ ਹੈ, ਪੰਜਾਬ ਦੇ ਵਿੱਚ ਠੰਡ ਹੈ। ਆਸਟ੍ਰੇਲੀਆ ਇੱਕ ਐਸਾ ਹੈ ਜਿਹਦੇ ਵਿੱਚ ਹੈਲੋ
ਨਾ ਇੱਥੇ ਬਾਬਾ ਜੀ ਮੱਖੀ ਆ ਹੁਣ ਇਸ ਟਾਈਮ, ਨਾ ਥੱਲੇ ਗੰਦ ਆ।
ਹਾਂ, ਮੱਖੀ ਵੀ ਨਹੀਂ ਹੈਗੀ। ਹੂੰ ਹੂੰ
ਕਿਉਂ ਇਹਨਾਂ ਨੇ ਥੱਲੇ ਸਿੱਟਣਾ ਹੀ ਨਹੀਂ।
ਬਿਲਕੁਲ ਜੀ।
ਹਰੇਕ ਥਾਂ ਤੇ ਜਿਹੜਾ ਤੁਸੀਂ ਆਪਣਾ ਖਾ ਲਿਆ ਰੈਪਰ ਆ ਜੀ,
ਆ ਦੇਖੋ ਕਿੰਨਾ ਖਾ ਰਹੇ ਨੇ, ਮੈਂ ਕਿ ਮਣਾ ਮੂੰਹੀ ਖਾਣ ਦੇ ਲੱਗੇ ਹੋਏ ਨੇ। ਪਰ ਤੁਸੀਂ ਇੱਕ ਚੀਜ਼ ਦੇਖੋ ਵੀ ਕਿਤੇ ਕੋਈ ਗੰਦ ਨਹੀਂ ਪਿਆ ਹੋਇਆ।
ਈਵਨ ਪੱਤੇ ਵੀ ਨਹੀਂ ਹੈਗੇ ਦਰਖਤ ਦੇਖੋ ਕਿੰਨੇ ਪੱਤੇ ਨਹੀਂ ਹੈਗੇ ਥੱਲੇ।
ਦਰਖਤ ਕਿੰਨੇ ਨੇ, ਪੱਤਾ ਕੋਈ ਨਹੀਂ। ਇਹ ਤਾਂ ਜਿਹੜਾ ਇੰਗਲੈਂਡ ਵਿੱਚ ਟਰੀ ਹੁੰਦਾ, ਕੈਨੇਡਾ ਦਾ।
ਆ ਇਹ ਕੈਨੇਡਾ ਦਾ ਜੀ। ਹਾਂਜੀ, ਕੈਨੇਡਾ ਦਾ ਜਿਹੜਾ ਝੰਡੇ ਦੇ ਉੱਤੇ ਟਰੀ ਪੱਤਾ ਛਪਦਾ ਉਹ ਵਾਲਾ ਜੀ।
ਠੀਕ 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 ਠੀਕ। ਤੇ ਇਹ ਝੰਡਾ ਜਰਮਨੀਆਂ ਦਾ।
ਇਹ ਜਰਮਨੀਆਂ ਦਾ ਜੀ।
ਹੁਣ ਆਹ ਦੇਖੋ, ਇਹ ਪਾਰਕ ਹੈ, ਇਹਦੇ ਵਿੱਚ ਵੀ ਇਹਦੇ ਵਿੱਚ ਵੀ ਉਹਨਾਂ ਨੇ ਇੱਕ ਗੱਡਾ ਬਣਾ ਕੇ ਖੜਾ ਹੋਇਆ ਓਲਡ
ਉਹ ਪਿੰਡ ਦੀ ਪਿਕਚਰ ਬਣਾਈ ਹੋਈ ਵੀ ਕਿਸ ਤਰ੍ਹਾਂ ਇੱਥੇ ਹਾਂ ਕਿਵੇਂ ਵਰਕ ਕੀਤਾ ਜਾਂਦਾ ਇੱਥੇ ਬੋਲਦ ਅੱਗੇ ਜੋੜ ਕੇ।
ਪਿੰਡ ਦੀ ਵੀ, ਇਦਾਂ ਦਾ ਪਿੰਡ ਸੀਗਾ। ਹੁਣ ਆਹ ਦੇਖੋ, ਆਹ ਹੈ ਜੀ। ਚੱਲਦੇ ਹਾਂ ਅੱਜ, ਦੇਖਦੇ ਰਹੋ ਕਿ ਇੱਕ ਪੂਰਾ ਪਿੰਡ ਤੁਹਾਨੂੰ ਘਰ ਬੈਠਿਆਂ ਨੂੰ ਦਿਖਾ ਦੇਣਾ। ਔਰ ਹੌਲੀ ਹੌਲੀ ਅੱਜ ਇੰਨੇ ਰੁੱਖ ਨੇ, ਇਹ ਲਾਲ ਰੰਗ ਦੇ ਹੋ ਜਾਣੇ ਨੇ, ਤਬਦੀਲ ਹੋ ਜਾਣੇ ਕਲਰ ਦੇ ਵਿੱਚ। ਤੇ ਇਹ ਇੱਥੇ ਆਪਣਾ ਹੋਟਲ ਕੀ ਹੈ, ਇਹ ਸ਼ਾਪ ਹੈਗੀ ਹੈ ਕੋਈ। ਆ ਆ ਗਿਆ ਜੀ ਜਿਹੜੀ ਚੀਜ਼ ਨੂੰ ਮੈਂ ਦੱਸਦਾ ਸੀ ਤੁਹਾਨੂੰ ਵੀ ਅਸੀਂ ਤੁਹਾਨੂੰ ਰੇਟ ਦਿਖਾਵਾਂਗੇ ਕੱਲੀ ਕੱਲੀ ਚੀਜ਼ ਦਾ ਵੀ ਐਕਚੁਅਲ ਵੈਲਿਊ ਕੀ ਹੈ। ਹੁਣ ਇੱਕ ਚੀਜ਼ ਤੁਸੀਂ ਦੇਖਣਾ, ਅਗਰ ਜੇ ਇਸ ਕੁਆੜ ਦੀ ਇੰਨੀ ਵੈਲਿਊ ਹੈ, ਜਿਹੜਾ ਸਾਡਾ ਖਜ਼ਾਨਾ, ਜਿਹੜਾ ਸਾਡਾ ਇਤਿਹਾਸ ਇੰਗਲੈਂਡ ਵਿੱਚ ਗਿਆ, ਉਹਦੀ ਕਿੰਨੀ ਕੁ ਵੈਲਿਊ ਹੋਊਗੀ। ਕੰਪੇਅਰ ਨਹੀਂ ਕਰਦੇ ਅਸੀਂ, ਲੇਕਿਨ ਤੁਸੀਂ ਉਸ ਚੀਜ਼ ਨੂੰ ਵੇਖਿਓ ਹੁਣ ਆਹ ਦੇਖੋ, ਆਹ ਨੌ ਸੌ ਪਚਾਨਵੇਂ ਦਾ, ਨੌ ਸੌ ਪਚਾਨਵੇਂ ਡਾਲਰ ਦਾ ਇੰਨਾ ਕੁ।
ਡਾਲਰ ਦਾ, ਹਾਂਜੀ ਜੀ,
ਹਾਂਜੀ, ਤੇ ਹੁਣ ਨੌ ਸੌ ਪਚਾਨਵੇਂ ਡਾਲਰ ਕਿੰਨਾ ਬਣ ਗਿਆ, ਹਿਸਾਬ ਲਾ ਲਓ,
ਪੰਜਾਹ ਹਜ਼ਾਰ ਬਵੰਜਾ ਹਜ਼ਾਰ ਰੁਪਈਏ ਦਾ
ਪੰਜਾਹ ਹਜ਼ਾਰ ਹੈ ਨੀ ਜੀ। ਆ ਇੱਕ ਸੌ ਪਚੱਤਰ ਡਾਲਰ ਦਾ।
ਜੀ।
ਤੇ
ਅੱਛਾ, ਸਭ ਨਾਲੋਂ ਵਧੀਆ ਚੀਜ਼ ਆ ਬਾਬਾ ਜੀ, ਇੱਕ ਟੱਬ ਦਿਖਾਓ ਜਿਹੜਾ ਕਿ ਗਲ ਚੁੱਕਿਆ, ਪਰ ਐਂਟੀਕ ਹੁੰਦਾ ਕਿ ਉਹ ਲੋਕਾਂ ਨੂੰ ਦੱਸਣਾ।
ਹਾਂ, ਇਹ ਇੱਕ ਅੰਟੀਕ ਹੁੰਦਾ ਕੀ ਹੈ?
ਇੱਕ ਸੌ ਪੈਂਤੀ ਡਾਲਰ ਦਾ ਗਲਿਆ ਹੋਇਆ ਟੱਬ, ਜਿਹੜਾ ਕਬਾੜੀ ਆਪਣੇ ਪੰਦਰਾਂ ਵੀਹ ਰੁਪਈਏ ਤੋਂ ਲੈ ਕੇ ਤੋੜ ਮੋੜ ਦਿੰਦਾ।
ਹੂੰ
ਇਹ ਇਹ ਮਤਲਬ ਇਹ ਵੀ ਉਦੋਂ ਦਾ ਨਾਲ ਹੀ ਚੱਲਿਆ ਰਿਹਾ, ਹੈਂਡਮੇਡ ਨੇ ਉਦੋਂ ਦੇ।
ਉਦੋਂ ਦਾ ਟੱਪ ਬਣਿਆ ਹੋਇਆ, ਔਰ ਇਹ ਟੱਪ ਕਿੰਨੇ ਦਾ? ਇੱਕ ਸੌ ਪੈਂਤੀ ਡਾਲਰ ਦਾ।
ਪੈਂਤੀ ਡਾਲਰ ਜੀ
ਗੁਰਦਾਸ, ਮੇਰੇ ਪਾਪਾ ਜੀ ਨੂੰ ਵੀਡੀਓ ਜ਼ਰੂਰ ਦਿਖਾਉਣਾ, ਜਦੋਂ ਮੈਂ ਸਮਾਨ ਇਕੱਠਾ ਕਰਦਾ ਹੁੰਦਾ ਨਾ, ਉਹ ਕਹਿੰਦੇ ਕਬਾੜ ਚੱਕ ਲਿਆਉਂਦਾ।
ਜੀ।
ਹੁਣ ਆਹ ਟੱਪ ਜਿਹੜਾ ਹੈ, ਇਹ ਟੱਪ ਕਿੰਨੇ ਦਾ ਬਣ ਗਿਆ ਜੀ ਇਹ?
ਆ ਤਕਰੀਬਨ ਪੰਜ ਤੇ ਆ ਸਾਢੇ ਸੱਤ ਹਜ਼ਾਰ ਰੁਪਈਏ
ਸਾਢੇ ਸੱਤ ਹਜ਼ਾਰ ਰੁਪਏ ਦਾ। ਆ ਥੱਲੇ ਕਮੈਂਟ 'ਚ ਹੁਣ ਲਿਖਣਗੇ, ਲੈ ਇਹਦਾ ਭਰਾਵਾ ਤੀਹ ਰੁਪਏ ਦਾ ਨਹੀਂ ਪੁੱਛਦਾ। ਆਹ ਰੱਸਾ, ਠੀਕ, ਹਰ ਇੱਕ ਚੀਜ਼ ਦੀ ਵੈਲਿਊ ਹੈ ਇਹਨਾਂ ਦੀ।
ਜੀ।
ਉਧਰ ਲੱਗੇ ਹੋਏ ਦੂਜਿਆਂ ਤੇ ਲੱਗਿਆ ਪ੍ਰਾਈਸ, ਉਧਰ ਲੱਗੇ ਹੋਏ ਨੇ ਪ੍ਰਾਈਸ।
ਹਾਂਜੀ, ਪ੍ਰਾਈਸ ਲੱਗਾ ਹੋਇਆ ਇਸ ਤੇ ਜੀ, ਇਸ ਤੇ ਲੱਗਾ, ਦੂਏ ਤੇ ਲੱਗਾ ਹੋਇਆ ਜੀ। ਜੀ ਹਾਂਜੀ
ਮਤਲਬ ਕਿ ਔਰ ਜਿਹੜਾ ਕੰਮ ਕੱਪੜੇ ਦਾ ਵੀ ਇੱਕ ਰੇਟ ਹੈ ਇੱਥੇ, ਕੱਪੜੇ ਦਾ ਵੀ ਇੱਕ ਰੇਟ ਹੈ। ਹੁਣ ਆਹ ਕੋਟ ਹੈ, ਇਹ ਕੋਟ ਪਾ ਕੇ ਕਦੇ ਕੰਮ ਕਰਦੇ ਹੋਣੇ ਨੇ, ਠੀਕ ਹੈ ਜੀ।
ਜੀ ਜੀ
ਔਰ ਇਹ ਵੀ ਪਚਾਸੀ ਡਾਲਰ ਦਾ ਹੈ ਨੀ ਜੀ।
ਜੀ, ਪਚਾਸੀ ਡਾਲਰ ਦਾ ਲੱਗਾ ਹੋਇਆ ਜੀ। ਹਾਂਜੀ, ਵਾਟਰਪ੍ਰੂਫ ਕੋਟ ਹੈ ਜੀ ਇਹ
ਆ ਲੈ, ਵਾਟਰਪ੍ਰੂਫ ਕੋਟ ਹੈ, ਪਚਾਸੀ ਡਾਲਰ ਦਾ, ਔਰ ਬਣ ਗਿਆ ਤਿੰਨ ਚਾਰ ਹਜ਼ਾਰ ਦਾ ਬਣ ਗਿਆ।
ਜੀ,
ਇਦਾਂ ਦੇ ਤਿੰਨ ਨਵੇਂ ਆ ਜਾਣੇ ਨੇ ਪੰਜਾਬ ਦੇ ਵਿੱਚ, ਹਾਂਜੀ।
ਬਿਲਕੁਲ ਜੀ।
ਤੇ ਆ ਆ ਜੁੱਤੀਆਂ ਗੰਢਣ ਵਾਲੇ ਮੋਚੀ ਦੀ, ਆ ਆਪਣੇ ਤੇਲ ਪਾਉਣੇ ਵਾਲੀ ਕੁੱਪੀ, ਹਾਂਜੀ।
ਹਾਂਜੀ, ਆਹ ਸਿੰਘ ਉਸੇ ਤਰ੍ਹਾਂ ਹੀ ਖੋਪੜੀ ਸਮੇਤ
ਆ ਕਿੱਲਾਂ ਪਈਆਂ ਨੇ।
ਆਹ ਸਿੰਘ ਬਾਰਾਂ ਸਿੰਘਾਂ ਦਾ ਪ੍ਰੋਪਰ ਹੈੱਡ ਸਮੇਤ, ਤੇ ਕੁਝ ਆ ਸਿੰਘ ਨੇ ਜਿਹੜੇ, ਇਹਨਾਂ ਦੀ ਕੀਮਤ ਪਚੱਤਰ ਡਾਲਰ ਇਹਦੀ ਹੈਗੀ ਹੈ ਜੀ।
ਹੂੰ ਬਿਲਕੁਲ, ਗੱਡੀ ਦੀ ਨੰਬਰ ਪਲੇਟ ਤੋਂ ਲੈ ਕੇ ਅੱਗੇ ਆਹ ਟੁੱਟੀ ਹੋਈ ਬਾਰੀ ਆ। ਹੁਣ ਇਹ ਕਿੰਨੇ ਕੁ ਦੀ ਹੋਊਗੀ, ਅੰਦਾਜ਼ਾ ਲਗਾਓ, ਆਪਾਂ ਦੇਖਦੇ ਹਾਂ ਵੀ ਆਹ ਟੁੱਟੀ ਵੀ ਜਿਹੜੀ ਬਾਰੀ ਹੈ ਇਹ ਕਿੰਨੇ ਕੁ ਦੀ ਹੋਊਗੀ, ਤੁਸੀਂ ਥੱਲੇ ਲਿਖਿਓ। ਆਹ ਟੁੱਟੀ ਹੋਈ ਪਈ ਹੈ, ਕੁਆੜ ਪਈ ਹੈ, ਮੈਨੂੰ ਲੱਗਦਾ ਵੀ ਆਪਣੇ ਵਾਲੇ ਤਾਂ ਠੇਡਾ ਮਾਰ ਕੇ ਨਿਕਲ ਜਾਣਗੇ।
ਜੀ।
ਔਰ ਇਹਨਾਂ ਨੇ ਅਗਰ ਇਹਨੂੰ ਸਾਂਭ ਕੇ ਰੱਖਿਆ ਤੇ ਇਹਦੀ ਵੈਲਿਊ ਕਿੰਨੀ ਪਾਈ ਹੈ? ਤਿੰਨ ਸੌ ਪੰਦਰਾਂ ਡਾਲਰ। ਆਹ ਲਓ ਜੀ, ਤਿੰਨ ਸੌ ਪੰਦਰਾਂ ਡਾਲਰ। ਕਿੰਨੇ ਦੀ ਬਣੀ ਜੀ ਇਹ?
ਪੰਦਰਾਂ ਹਜ਼ਾਰ ਇੱਕ ਹੋ ਗਿਆ ਜੀ, ਪੰਦਰਾਂ ਉੱਪਰ ਸਤਾਰਾਂ ਹਜ਼ਾਰ ਦੇ ਕਰੀਬ ਹੈ ਜੀ।
ਹੂੰ ਹੂੰ ਸਤਾਰਾਂ ਹਜ਼ਾਰ ਰੁਪਏ ਦੀ। ਬਹੁਤ ਵੱਡਾ ਸਾਰਾ ਗੇਟ ਲੱਗ ਜੂਗਾ ਸਤਾਰਾਂ ਹਜ਼ਾਰ ਦਾ।
ਹਾਂਜੀ, ਸਿਰਫ ਅੰਟੀਕ ਲਈ ਇਹ ਯੂਜ਼ਲੈਸ ਹੈ ਇਸ ਟਾਈਮ, ਸਿਰਫ ਦਿਖਾਉਣ ਲਈ ਜੇ ਪੁਰਾਣੀ
ਹਾਂ, ਸਿਰਫ ਦਿਖਾਉਣ ਲਈ ਹੈ। ਹੁਣ ਆ ਆ ਰਹੀ ਹੈ, ਆ ਤਾਰ ਵੀ ਸਾਂਭ ਕੇ ਰੱਖੀ ਹੋਈ ਹੈ। ਦੇਖੋ, ਤਾਰ ਦਾ ਟੋਟਾ ਪੁਰਾਣਾ ਅੰਟੀਕ ਮਿਲ ਗਿਆ, ਉਹ ਵੀ ਸਾਂਭ ਲਿਆ, ਠੀਕ ਹੈ ਜੀ।
ਜੀ।
ਤੇ ਕਮਾਲ ਆ ਯਾਰ, ਇਹਨੂੰ ਕਹਿੰਦੇ ਨੇ ਸਾਂਭਣਾ।
ਹਾਂਜੀ ਬਿਲਕੁਲ।
ਹਾਂ,
ਕੱਲੀ ਕੱਲੀ ਚੀਜ਼ ਨੂੰ, ਕੱਲੇ ਕੱਲੇ ਗੱਡੀ ਨੂੰ, ਹਰ ਇੱਕ ਚੀਜ਼ ਨੂੰ। ਅੰਦਰ ਬਹੁਤ ਕੁਝ ਅੰਟੀਕ ਐ ਸੀ, ਪਰ ਮਾਫ ਕਰਨਾ, ਨਹੀਂ ਲਿਜਾ ਸਕਦੇ ਜੀ, ਤੇ ਕਿਉਂਕਿ ਇਹਨਾਂ ਦੇ ਪੰਛੀ ਇੱਥੋਂ ਦਿਖਾ ਦਿੰਦੇ ਆ, ਪ੍ਰਾਈਵੇਸੀ ਹੁੰਦੀ ਹੈ।
ਪ੍ਰਾਈਵੇਟ ਜੀ
ਪਹਿਲਾਂ ਅਸੀਂ ਆ ਕੇ ਗਏ ਥੋੜਾ ਜਿਹਾ, ਇਹ ਸਮਾਨ ਅੰਦਰ ਹੈਗਾ ਤੇ ਇਹ ਹੈ ਜੀ।
ਜੀ।
ਤੇ ਫਿਰ ਮੈਂ ਕਹਿੰਦਾ ਵੀ ਅਸੀਂ ਸਾਂਭ ਲਓ ਪੰਜਾਬ ਨੂੰ, ਪੰਜਾਬ ਦੇ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖ ਲਓ।
ਅੱਜ ਦੇ ਬੱਚਿਆਂ ਨੂੰ ਆ ਬਾਬਾ ਜੀ ਪਤਾ ਨਹੀਂ ਵੀ ਇਹ ਹੈ ਹੈ ਕੀ ਨੇ।
ਹੂੰ ਹੂੰ
ਆ ਵੀਲਸ ਦਾ, ਕਿਸੇ ਦੇ ਵੀਲ ਦਾ ਨਹੀਂ ਪਤਾ ਵੀ ਕਿ ਕਿਉਂ ਨੇ ਤੇ ਕਿਵੇਂ ਨੇ।
ਹੁਣ ਹੁਣ ਆਹ ਵੀਲ ਹੈਗੇ ਨੇ, ਕਿਉਂ ਨੇ ਤੇ ਕਿਵੇਂ।
ਹਾਂਜੀ, ਇਹ ਬਲਕਿ ਇਹ ਦਿਖਾਉਣ ਨੂੰ ਹੀ ਆ।
ਹੂੰ ਆਹ ਗੱਡੀ ਹੈ, ਪੁਰਾਣਾ ਗੱਡੀ ਸਾਂਭ ਕੇ ਰੱਖੀ ਹੋਈ, ਉਹ ਸਾਰੀ ਕੱਲੀ ਕੱਲੀ ਚੀਜ਼।
ਜੀ ਜੀ
ਹੁਣ ਆਹ ਲੱਕੜੀ ਆ ਪੁਰਾਣੀ, ਮੈਨੂੰ ਲੱਗਦਾ ਆਹ ਟੁੱਟੀ ਹੋਈ ਉਸ ਸਮੇਂ ਦੀ ਆ ਲੱਕੜੀ ਆ ਪੁਰਾਣੀ
ਜੀ ਜੀ। ਇਹ ਮਤਲਬ ਡੈਕੋਰੇਸ਼ਨ ਪੀਸ ਕਹਿ ਸਕਦੇ ਘਰ 'ਚ ਬਣਾਇਆ ਹੈ ਜੀ।
ਉਹ। ਹੂੰ ਔਰ ਪੰਜ ਪੰਜ ਹਜ਼ਾਰ ਦਾ ਇਹ, ਇੰਡੀਆ ਦੇ ਪੰਜ ਹਜ਼ਾਰ ਦਾ।
ਜਿਵੇਂ ਅੱਜ ਆਪਾਂ ਫੋਟੋ ਲਾਉਂਦੇ ਆ ਜੀ ਵੁੱਡਲੈਂਡ ਪਿੱਚ ਉਹਦੀ ਦਰਖਤ ਦੀ, ਉਸ ਤਰ੍ਹਾਂ ਦੇ ਇਹ ਬਣਾਏ ਹੋਏ ਆ।
ਹੂੰ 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 ਆਹ ਸਾਰੇ ਇੱਥੇ ਦੇ ਪਲਾਂ ਪਲਾਂਟ ਲੱਗੇ ਹੋਏ ਨੇ।
ਪਲਾਂਟਸ ਲੱਗੇ ਹੋਏ
ਸੋ ਇਹ ਹੈ ਜੀ ਜਰਮਨ ਦਾ ਲੋਕ ਕਿੱਦਾਂ ਰਹਿੰਦੇ ਸੀ। ਜਰਮਨੀ ਲੋਕ ਜਿਹੜੇ ਨੇ ਉਹ ਜਦੋਂ ਆਸਟ੍ਰੇਲੀਆ ਦੇ ਵਿੱਚ ਆਏ ਸੀਗੇ ਤੇ ਆਸਟ੍ਰੇਲੀਆ ਦੇ ਵਿੱਚ ਆ ਕੇ ਉਹਨਾਂ ਦਾ ਰਹਿਣ ਸਹਿਣ ਸੀ, ਉਹਨਾਂ ਦੇ ਘਰ ਸੀਗੇ, ਕਿੰਨੇ ਸੋਹਣੇ ਘਰ ਨੇ।
ਜੀ
ਹੁਣ ਤਾਂ ਬਣਾਉਣ ਲੱਗ ਜਾਣ ਆਸਟ੍ਰੇਲੀਆ ਤਾਂ ਹੁਣ ਤਾਂ ਬਣ ਨਹੀਂ ਸਕਦੇ ਇਦਾਂ ਦੇ, ਕਿਉਂਕਿ ਜਿਹੜਾ ਇਦਾਂ ਦਾ ਉਹ ਦੂਜਾ ਲੱਕੜੀ ਦਾ ਘਰ ਬਣਾਉਂਦੇ ਨੇ, ਸਿੰਗਲ ਦੀਵਾਰ ਦਾ ਘਰ ਬਣਦਾ ਤੇ ਉਹੀ ਇੰਨਾ ਇੰਨਾ ਮਹਿੰਗਾ ਬਣ ਜਾਂਦਾ, ਉਹ ਤਾਂ ਕਿੱਥੋਂ ਬਣਾ ਲੈਣਗੇ।
ਜੀ ਜੀ
ਠੀਕ ਹੈ ਜੀ। ਭਰਾਵਾ ਕਾਰ ਸੇਵਾ ਵਾਲੇ ਬੱਬੇ, ਮੈਂ ਬੋਲਦਾ ਹੁੰਨਾ ਜੀ, ਪਰ ਸਾਰੇ ਮਾੜੇ ਨਹੀਂ ਹੈ, ਸਾਰੇ ਮਾੜੇ ਨਹੀਂ ਹੈ, ਕਿਉਂਕਿ ਪਹਿਲਾਂ ਮੈਂ ਵੀ ਮਾਰ ਸੇਵਾ ਵਾਲੇ ਕਹਿੰਦਾ ਸੀ, ਪਰ ਜਦੋਂ ਕੁਝ ਕੁ ਮਹਾਂਪੁਰਖ ਹੈਗੇ ਨੇ ਜਿਨ੍ਹਾਂ ਨੇ, ਪਰ ਅੱਜ ਬਿਰਲੇ ਰਹਿ ਗਏ। ਉਹਦੇ ਵਿੱਚੋਂ ਤੁਸੀਂ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸੇਵਾ ਸਿੰਘ ਜੀ, ਹਾਂਜੀ, ਉਹਨਾਂ ਨੇ ਸਿੱਖ ਕੌਮ ਦੀ ਢੱਠੀ ਹੋਈ ਦਸਤਾਰ ਨੂੰ ਸਿਰ ਤੇ ਰੱਖਿਆ। ਉਹ ਜਿਹੜੇ ਕਿਲੇ ਬਿਲਕੁਲ ਖਤਮ ਕਰ ਦਿੱਤੇ ਸੀਗੇ, ਉਹ ਦੁਬਾਰਾ ਉਸਾਰੇ ਨੇ, ਔਰ ਉਹਨਾਂ ਨੇ ਆਪਣਾ ਘਰ ਨਹੀਂ ਬਣਾਇਆ।
ਜੀ
ਹਾਂਜੀ, ਐਦਾਂ ਦੇ ਹੈਗੇ, ਕਿਉਂਕਿ ਆਪਾਂ ਸਾਰਿਆਂ ਨੂੰ ਇੱਕੋ ਲੜੀ 'ਚ ਨਹੀਂ ਪਰੋ ਸਕਦੇ।
ਜੀ।
ਹਾਂ, ਆਹ ਦੇਖੋ ਪੁਰਾਣੀ ਲਾਈਟ ਜਿਹੜੀ ਆ ਪੰਜਾਬ ਦੇ ਪਿੰਡਾਂ 'ਚ ਹੁੰਦੀ ਸੀ, ਜਿੱਦਾਂ
ਹਾਂ, ਬਾਹਰ ਲੱਗੀ ਹੁੰਦੀ
ਬਾਹਰ ਲੱਗੀ, ਘਰ ਉਦਾਂ ਹੀ ਹੈ।
ਜੀ।
ਇਹ ਆ ਪਿੰਡ ਜੀ।
ਜੀ।
ਤੇ ਆਪਾਂ ਲਾਸਟ ਹੁਣ ਸ- ਆਪਾਂ ਰੇਟ ਵੀ ਦੇਖ ਲਈਏ ਸਬਜ਼ੀਆਂ ਦੇ ਕੀ ਰੇਟ ਨੇ।
ਹਾਂਜੀ
ਗੱਡੀ ਨੇ ਰੁਕ ਜਾਣਾ ਜੀ ਹੈਗਾ।
ਹਾਂਜੀ ਹਾਂਜੀ।
ਤੇ ਟਮਾਟਰ, ਟਮਾਟਰਾਂ ਦਾ ਤਾਂ ਰੇਟ ਇਹ ਹੈਗੇ ਜੀ
ਨੌ ਡਾਲਰ ਨੂੰ ਕਿਲੋ।
ਕਿੰਨੇ ਦੇ ਬਣੇ?
ਨੌ ਦਾ ਸਾਢੇ ਚਾਰ ਸੌ ਨੂੰ ਕਿਲੋ ਪਲੱਸ ਬਣਦੇ ਆ।
ਸਾਢੇ ਚਾਰ ਸੌ ਰੁਪਏ ਦੇ ਕਿਲੋ।
ਇੱਕ ਕਿਲੋ ਟਮਾਟਰ ਆ ਜੀ।
ਹਾਂਜੀ, ਟਮਾਟਰ ਸਾਢੇ ਚਾਰ ਸੌ ਰੁਪਏ ਕਿਲੋ।
ਜੇ ਜਿਹੜੇ ਖੀਰੇ ਆਪਣੇ ਪੰਜਾਬ 'ਚ ਦਸ ਰੁਪਏ ਕਿਲੋ ਜਾਂ ਪੁੱਛਦਾ ਨਹੀਂ ਕੋਈ, ਉਹ ਇੱਕ ਪੀਸ ਤਿੰਨ ਡਾਲਰ ਦਾ, ਡੇਢ ਸੌ ਦਾ ਇੱਕ ਖੀਰਾ।
ਹੂੰ ਹੂੰ ਡੇਢ ਸੌ ਦਾ ਇੱਕ ਖੀਰਾ।
ਹਾਂਜੀ।
ਆ ਵਾਟਰਮੈਲਨ ਹੋ ਗਿਆ।
ਇਹ ਪਰ ਕਿਲੋ ਦੇ ਹਿਸਾਬ ਨਾਲ ਵਿਕਦਾ, ਇਹ ਦੋ ਕਿਲੋ ਹੋਊਗਾ ਇੱਕ ਪੀਸ ਛੋਟਾ, ਇਹ ਤੇ ਢਾਈ ਡਾਲਰ ਦਾ ਇੱਕ।
ਹੂੰ ਢਾਈ ਡਾਲਰ ਦਾ।
ਮਤਲਬ ਇਹ ਵਾਲਾ ਪੀਸ ਚਾਰ ਸੌ ਦੇ ਕਰੀਬ ਆ ਅੱਧਾ।
ਹਾਂ, ਨਿੰਬੂ, ਉਹ ਨਿੰਬੂ ਉਹ ਭੇਜ ਦੋ ਨਿੰਬੂ।
ਹਾਂਜੀ, ਚੌਂਤੀ ਡਾਲਰ, ਪੈਂਤੀ ਡਾਲਰ ਨੂੰ ਕਿਲੋ।
ਚੌਂਤੀ ਡਾਲਰ ਦੇ ਨਿੰਬੂ ਕਿੰਨੇ ਦਾ ਬਣਿਆ?
ਆਪ ਹੀ ਦੱਸਣਗੇ ਕਮੈਂਟਾਂ 'ਚ ਜੀ।
ਨਿੰਬੂ ਦੱਸੋ ਕਿੰਨੇ ਦਾ ਬਣਿਆ? ਯਾਨੀ ਕਿ ਪੈਂਤੀ ਡਾਲਰ ਦਾ ਕਿਲੋ ਬਣਿਆ।
ਹਾਂਜੀ
ਮੋਟਾ ਜਿਹਾ ਹਿਸਾਬ ਲਾਈਏ ਆਪਾਂ, ਅਠਾਰਾਂ ਸੌ ਰੁਪਏ ਕਿਲੋ ਨਿੰਬੂ ਮਿਲਦਾ, ਅਠਾਰਾਂ ਸੌ ਰੁਪਏ ਕਿਲੋ। ਸਸਤਾ ਹੀ ਹੈ, ਹੈ ਨਹੀਂ?
ਹਾਂਜੀ।
ਤੇ ਸੋ ਧੰਨਵਾਦ ਜੀ। ਆਹ ਦੇਖੋ ਡੈਕੋਰੇਸ਼ਨ, ਸਾਈਕਲ ਖੜਿਆ ਉਸ ਸਮੇਂ ਦਾ ਪੁਰਾਣਾ। ਆਹ ਦੇਖੋ ਲਾਈਟ ਲੱਗੀ ਹੋਈ, ਹਰ ਇੱਕ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ।
ਜਿਹੜੀ ਉਹ ਲਾਈਟ ਪਹਿਲਾਂ ਵੀਲ ਨਾਲ ਚੱਲਦੀ ਹੁੰਦੀ ਸੀ, ਪ੍ਰੋਪਰ ਉਹੀ ਲੱਗੀ ਹੋਈ ਹੈ ਜੀ।
ਹਾਂ, ਉਹੀ ਲਾਈਟ ਲੱਗੀ ਹੋਈ ਹੈ। ਬਹੁਤ ਵੱਡਾ ਹੈ ਜੀ, ਬਾਕੀ ਸਾਰਾ ਨਹੀਂ ਦਿਖਾ ਸਕਦੇ, ਬਸ ਇੰਨਾ ਹੀ ਹੈ। ਤੇ ਦੇਖ ਲਓ, ਆ ਕੇ ਦੇਖੋ, ਫਿਰ ਪਤਾ ਲੱਗਣਾ।
ਹਾਂਜੀ।
ਸਾਨੇ ਤਾਂ ਦਿਖਾਈ ਦਿੱਤਾ ਜੀ, ਕਿਉਂਕਿ ਜਦੋਂ ਅਸੀਂ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਵੇਖਦੇ ਹਾਂ, ਉਹਦੇ ਗੁਰਬਾਣੀ ਦੀ ਪੰਕਤੀ ਹੈ, ਗੁਰਬਾਣੀ ਦੀ ਪੰਕਤੀ ਹੋਰ ਪਾਸੇ ਉਹ ਕਿਆ ਤੂੰ ਖੱਟਿਆ ਕਹਾਂ ਗਵਾਇਆ, ਉਹ ਤਾਂ ਮੇਰੇ ਆਪਣੇ ਸੰਸਾਰੀ ਜੀਵਨ ਵਾਸਤੇ ਆ, ਪਰ ਅਸੀਂ ਵੀ ਕਿੰਨਾ ਕੁਛ ਗਵਾ ਲਿਆ। ਹਲੇ ਵੀ ਵਕਤ ਹੈ, ਸਾਂਭ ਲਓ, ਸਾਂਭ ਲਓ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਸਰਦਾਰ ਹੀਰਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।